ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਆਪਾਂ ਗੱਲ ਕਰਾਂਗੇ ਕਿ ਕਲਯੁਗ ਆਇਆ ਹੈ ਜਾਂ ਆਉਣਾ ਹੈ ਜਾਂ ਚੱਲ ਰਿਹਾ ਹੈ, ਤਾਂ ਕਿਹੜੀਆਂ ਕਲਯੁਗ ਦੀਆਂ ਨਿਸ਼ਾਨੀਆਂ ਹਨ। ਤਾਂ ਕਲਯੁਗ ਦਾ ਜ਼ਿਕਰ ਸਾਡੇ ਗੁਰਾਂ ਦਸਵੇਂ ਪਾਤਸ਼ਾਹ ਨੇ ਵੀ ਕੀਤਾ ਹੈ ਕਿ ਸਮਾਂ ਕਿਹੋ ਜਿਹਾ ਆਉਣਾ ਹੈ। ਇਸ ਦਾ ਜ਼ਿਕਰ 100 ਸਾਖੀ ਹੋਰ ਦਸਾਂ ਗੁਰਾਂ ਦੀ ਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਿਕਰ ਕੀਤਾ ਹੈ ਕਿ ਕਲਯੁਗ ਇਹੋ ਜਿਹਾ ਆਉਣਾ ਹੈ ਕਿ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਤਾਂ ਕਿਹੋ ਜਿਹੇ ਸਿੱਖ ਹੋਣਗੇ ਕਲਯੁਗ ਦੇ ਵਿੱਚ? ਤਾਂ ਦੇਖੋ, ਸਮਾਂ ਤਾਂ ਦਿਨ ਪਰ ਦਿਨ ਭਿਆਨਕ ਹੁੰਦਾ ਜਾ ਰਿਹਾ ਹੈ। ਤਾਂ ਇਹੋ ਜਿਹੀ ਰਫ਼ਤਾਰ ਸਮੇਂ ਨੇ ਫੜੀ ਹੈ ਕਿ ਹੱਥੋਂ ਤਾਂ ਨਿਕਲਦਾ ਹੀ ਜਾ ਰਿਹਾ ਹੈ। ਤਾਂ ਸਮਾਂ ਉਸ ਵੱਲ ਵਧ ਰਿਹਾ ਹੈ ਕਿ ਜਿੱਥੇ ਬਹੁਤ ਹੀ ਭਿਆਨਕ ਚੀਜ਼ਾਂ ਹਨ, ਜਿੱਥੇ ਕਿ ਭਿਆਨਕ ਤੋਂ ਭਿਆਨਕ ਚੀਜ਼ਾਂ ਖੜ੍ਹੀਆਂ ਹਨ। ਸਾਡੇ ਗੁਰਾਂ ਨੇ ਕਿਸੇ ਹੋਰ ਦੀ ਨਹੀਂ, ਬਲਕਿ ਸਾਡੇ ਹੀ ਸਿੱਖਾਂ ਦੀ ਗੱਲ ਕੀਤੀ ਕਿ ਕਲਯੁਗ ਦੇ ਸਮੇਂ ਵਿੱਚ ਸਿੱਖ ਕਿਹੋ ਜਿਹੇ ਹੋਣਗੇ। ਕਲਯੁਗ ਦੀ ਗਰਮ ਹਵਾ ਇਹ ਸਾਰਿਆਂ ਨੂੰ ਡੇਗੇਗੀ। ਤਾਂ ਕਲਯੁਗ ਦੇ ਵਿੱਚ ਨਾ ਤਾਂ ਕੋਈ ਮਾਂ ਪਿਓ ਨੂੰ ਧੀ ਪੁੱਤ ਜਾਣੂਗਾ ਅਤੇ ਨਾ ਹੀ ਕੋਈ ਭੈਣ ਭਰਾ ਨੂੰ ਭੈਣ ਭਰਾ ਜਾਣੂਗਾ ਅਤੇ ਨਾ ਕੋਈ ਮਾੜੇ ਨੂੰ ਤਗੜਾ ਇਸ ਦੁਨੀਆ ਤੇ ਰਹਿਣ ਦਊਗਾ। ਅਤੇ ਇਸ ਦੁਨੀਆ ਤੇ ਲੋਭ, ਹੰਕਾਰ, ਮੋਹ, ਮਾਇਆ ਹੀ ਰਹਿ ਜਾਣੀ ਹੈ ਅਤੇ ਠੱਗਾਂ ਦਾ ਸਮਾਂ ਆ ਜਾਵੇਗਾ ਅਤੇ ਠੱਗਾਂ ਦੀ ਦੁਨੀਆ ਵਿੱਚ ਠੱਗਿਆ ਕੌਣ ਜਾਵੇਗਾ? ਜਿਹੜੇ ਕਿ ਢਿੱਗ ਹੈ। ਕਹਿੰਦੇ ਕਿ ਇੱਕ ਰਸਤਾ ਉਹਨਾਂ ਦੋਹਾਂ ਜੀਆਂ ਦਾ ਰਿਹਾ ਕਰੂਗਾ। ਕਹਿੰਦੇ ਕਿ ਵਿਆਹ ਹੋ ਜਿਆ ਕਰੂ, ਵਿਆਹ ਹੋਣ ਤੋਂ ਬਾਅਦ ਦੋਹੇ ਅੱਡ ਹੋ ਜਿਆ ਕਰਨਗੇ। ਤਾਂ ਤੁਸੀਂ ਦੇਖਦੇ ਹੋ ਨਾ, ਇਹ ਗੱਲਾਂ ਸੱਚ ਹੋ ਰਹੀਆਂ ਹਨ। ਅਤੇ ਬੰਦੇ ਨੂੰ ਬੰਦਾ ਵੱਢ ਟੁੱਕ ਰਿਹਾ ਹੈ ਅਤੇ ਛੋਟੇ ਛੋਟੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਹੈ ਅਤੇ ਗੁਰੂ ਦਾ ਪੱਲਾ ਛੱਡ ਕੇ ਪਾਪ ਵੱਲੇ ਲੋਕ ਵਧੀ ਜਾਂਦੇ ਹਨ। ਤਾਂ ਸੰਗਤ ਜੀ, ਇਹ ਸਭ ਕਲਯੁਗ ਦੀਆਂ ਨਿਸ਼ਾਨੀਆਂ ਹਨ। ਤਾਂ ਜੇਕਰ ਆਪਾਂ ਸਿੱਖਾਂ ਦੀ ਗੱਲ ਕਰੀਏ ਤਾਂ ਸਿੱਖ ਪੱਕੇ ਸਿੱਖ ਨਹੀਂ ਹੈ। ਤੁਸੀਂ ਦੇਖਿਆ ਹੋਵੇਗਾ ਕਿ ਸਿੱਖਾਂ ਨੇ ਅੰਮ੍ਰਿਤ ਵੀ ਛਕਿਆ ਹੁੰਦਾ ਹੈ ਅਤੇ ਸਿਰ ਤੇ ਪੱਗਾਂ ਵੀ ਸਜਾਈਆਂ ਹੁੰਦੀਆਂ ਹਨ, ਤਾਂ ਆਪਣੇ ਆਪ ਨੂੰ ਗੁਰੂ ਵਾਲੇ ਵੀ ਕਹਿੰਦੇ ਹਨ। ਪਰ ਤੁਸੀਂ ਦੇਖਿਆ ਹੋਵੇਗਾ ਕਿ ਪੀਰਾਂ ਵਾਲੀ ਜਗ੍ਹਾ ਤੇ ਜਾ ਕੇ ਮੱਥੇ ਵੀ ਟੇਕਦੇ ਹਨ। ਤਾਂ ਤੁਸੀਂ ਦੇਖਿਆ ਹੋਵੇਗਾ, ਲੋਕ ਕਹਿੰਦੇ ਕਿ ਅੰਮ੍ਰਿਤ ਆਪਣੀ ਜਗ੍ਹਾ ਹੈ ਅਤੇ ਬਾਬੇ ਆਪਣੀ ਜਗ੍ਹਾ ਹੈ। ਤਾਂ ਉਹ ਲੋਕ ਜਾ ਕੇ ਉਹਨਾਂ ਦੇ ਪੈਰਾਂ 'ਚ ਡਿੱਗਦੇ ਨੇ, ਉਹਨਾਂ ਦੇ ਪੈਰਾਂ ਨੂੰ ਮੱਥੇ ਟੇਕਦੇ ਨੇ। ਤਾਂ ਨਾ ਜੀ ਨਾ, ਇਹ ਸਿੱਖ ਨਹੀਂ ਹੋ ਸਕਦੇ ਹਨ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕਿ ਇਹੋ ਜਿਹਾ ਮੇਰਾ ਸਿੱਖ ਨਹੀਂ ਹੋ ਸਕਦਾ। ਇਹਨਾਂ ਸਿੱਖਾਂ ਨੇ ਸਿਰ ਦੇ ਕੇ ਸਰਦਾਰੀ ਨਹੀਂ ਲਈ, ਭਾਵ ਕਿ ਸਿਰ ਦੇ ਕੇ ਇਹਨਾਂ ਸਿੱਖੀ ਨਹੀਂ ਲਈ। ਇਹ ਭੇਖੀ ਨਹੀਂ, ਇਹ ਦੰਭੀ ਲੋਕ ਨੇ। ਤਾਂ ਇੱਥੇ ਭੈਣਾਂ ਦੀ ਵੀ ਗੱਲ ਆਉਂਦੀ ਹੈ। ਭੈਣਾਂ ਨੇ ਵੀ ਗਾਤਰੇ ਪਾਏ ਹੁੰਦੇ ਹਨ, ਪਰ ਜ਼ਿਆਦਾਤਰ ਉਹ ਫਕੀਰਾਂ ਦੇ ਹੀ ਨਜ਼ਰ ਆਉਂਦੀਆਂ ਹਨ ਅਤੇ ਵਹਿਮਾਂ ਭਰਮਾਂ ਦੇ ਵਿੱਚ ਰਹਿੰਦੀਆਂ ਹਨ। ਅਤੇ ਕਈ ਮੈਨੂੰ ਕਹਿਣਗੇ, ਇਸ ਭੈਣ ਨੇ ਕੀ ਕਹਿ ਦਿੱਤਾ, ਪਰ ਸੱਚ ਕਰਕੇ ਜਾਣਿਓ, ਇਹ ਸਭ ਕੁਝ ਸੱਚ ਹੋ ਰਿਹਾ ਹੈ। ਪਰ ਜਦੋਂ ਕੋਈ ਦੂਜਾ ਕਿਤੇ ਜਾਵੇ ਤਾਂ ਜਾਵੇ, ਪਰ ਜਦੋਂ ਕੋਈ ਅੰਮ੍ਰਿਤ ਛਕ ਕੇ ਕਿਤੇ ਜਾਵੇ ਨਾ, ਤਾਂ ਇਹ ਗੱਲ ਸਾਫ਼ ਹੋ ਜਾਂਦੀ ਹੈ, ਇਹ ਦੰਭੀ ਹੈ, ਇਹ ਭੇਖੀ ਹੈ, ਇਹ ਗੁਰੂ ਦੇ ਸਿੱਖ ਨਹੀਂ। ਇਹ ਸਿੱਖੀ ਦੇ ਬਾਣੇ ਵਿੱਚ ਉਹ ਲੋਕ ਨੇ ਜਿਨ੍ਹਾਂ ਨੇ ਸਿੱਖੀ ਨੂੰ ਢੋਅ ਲਾਈ ਹੈ। ਇਹਨਾਂ ਲੋਕਾਂ ਕਰਕੇ ਸਿੱਖਾਂ ਤੇ ਉਂਗਲਾਂ ਚੱਕਦੇ ਨੇ ਲੋਕ। ਜੇਕਰ ਅਸੀਂ ਜ਼ਿਆਦਾ ਕਹਿ ਤਾ ਹੋਵੇ ਤਾਂ ਮਾਫ ਕਰਿਓ ਸੰਗਤ ਜੀ, ਪਰ ਇਹ ਸਭ ਕੁਝ ਸੱਚ ਹੈ। ਤਾਂ ਆਉਣ ਵਾਲੇ ਕਲਯੁਗ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਭਿਅੰਕਰ ਸਮਾਂ ਆਉਣਾ ਹੈ। ਤਾਂ ਜਦੋਂ ਇਮਤਿਹਾਨ ਹੋ ਗਈ, ਫੇਰ ਤੋਂ ਇੱਕ ਨਵਾਂ ਅਵਤਾਰ ਆਵੇਗਾ। ਤਾਂ ਸਾਡੇ ਸਤਿਗੁਰੂ ਨੇ ਉਸ ਟਾਈਮ ਜਨਮ ਲੈਣਾ ਹੈ। ਤਾਂ ਇਹੋ ਜਿਹੀ ਦੁਨੀਆ ਦਾ ਨਾਸ਼ ਕਰਕੇ ਤਾਂ ਦੁਬਾਰਾ ਤੋਂ ਸਿੱਖੀ ਦਾ ਰਾਜ ਉਪਸਥਿਤ ਕਰਨਾ ਹੈ। ਤਾਂ ਇਹ ਆਪਣੇ ਗੁਰਾਂ ਦੇ ਵਚਨ ਹਨ। ਤਾਂ ਯਾਦ ਰੱਖਿਓ, ਗੁਰਾਂ ਦਾ ਨਵਾਂ ਅਵਤਾਰ ਹੋਵੇਗਾ। ਤਾਂ ਆਪਾਂ ਨੂੰ ਇਸ ਕਲਯੁਗ ਦੇ ਵਿੱਚ ਵੀ ਗੁਰਾਂ ਦਾ ਸਾਥ ਨਹੀਂ ਛੱਡਣਾ ਚਾਹੀਦਾ ਅਤੇ ਸੇਵਾ ਸਿਮਰਨ ਕਰਨਾ ਚਾਹੀਦਾ ਹੈ। ਤੁਹਾਡੇ ਵਿਚਾਰ ਕੀ ਹਨ ਇਸ ਵੀਡੀਓ ਦੇ ਬਾਰੇ? ਅਤੇ ਜੇ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਹੋਣ ਤਾਂ ਵਾਹਿਗੁਰੂ ਜੀ ਲਿਖ ਕੇ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜਵਾਬ ਦੇਣਾ ਹੈ।